ਸ਼੍ਰੀ ਭਗਵੰਤ ਅਤੇ ਆਰ.ਐਸ.ਐਸ. ਦਾ ਗੈਰ ਹਿੰਦੂਆਂ ਅਤੇ ਘੱਟ ਗਿਣਤੀਆਂ ਨੂੰ ਖਤਮ ਕਰਨ ਵੱਲ ਵਧਣਾ ਗੈਰ ਇਨਸਾਨੀਅਤ ਅਤੇ ਮਨੁੱਖਤਾ ਲਈ ਵੱਡਾ ਖਤਰਾ। ਜਦੋਂ ਇੰਡੀਆ ਦੀ ਪਾਰਲੀਮੈਂਟ ਵਿੱਚ ਸੁਪਰੀਮ ਕੋਰਟ, ਹਾਈ ਕੋਰਟਾਂ, ਤਿੰਨੇ ਨੇਵੀ, ਆਰਮੀ, ਏਅਰ ਫੋਰਸ, ਫੌਜਾਂ, ਸਿਵਲ ਕਾਰਜਕਾਰਨੀ ਅਤੇ ਨਿਆਂਪਾਲਿਕਾ ਦੇ ਨਾਲ-ਨਾਲ ਮੁਲਕ ਦੀਆਂ ਸਭ ਯੂਨੀਵਰਸਿਟੀਆਂ, ਸੈਂਟਰ ਦੀ ਕੈਬਨਿਟ, ਸੂਬਿਆਂ ਦੇ ਗਵਰਨਰ, ਸੂਬਿਆਂ ਦੇ ਮੁੱਖ ਜੱਜ, ਚੋਣ ਕਮਿਸ਼ਨ ਅਤੇ ਹੋਰ ਸੈਂਟਰਲ ਕਮਿਸ਼ਨਾਂ ਉੱਤੇ ਹਿੰਦੂ ਬਹੁਗਿਣਤੀ ਦਾ ਪੂਰਨ ਰੂਪ ਵਿੱਚ ਕਬਜ਼ਾ ਹੈ ਅਤੇ ਇਹਨਾਂ ਅਹਿਮ ਸੰਸਥਾਵਾਂ ਦੇ ਮੁੱਖ ਅਹੁਦਿਆਂ ਉੱਤੇ ਹਿੰਦੂ ਬਿਰਾਜਮਾਨ ਹਨ। ਫਿਰ ਜਮਹੂਰੀਅਤ ਦਾ ਚੌਥਾ ਥੰਮ੍ਹ ਮੰਨਿਆ ਜਾਂਦਾ ਪ੍ਰੈਸ ਤੇ ਮੀਡੀਆ ਉੱਤੇ ਵੀ ਇਹਨਾਂ ਦਾ ਹੀ ਬੋਲਬਾਲਾ ਹੈ। ਫਿਰ ਸ਼੍ਰੀ ਮੋਹਨ ਭਗਵੰਤ ਕਿਸ ਲਹਿਜੇ ਵਿੱਚ ਕਹਿ ਰਹੇ ਹਨ ਕਿ ਹਿੰਦੂਆਂ ਨੂੰ ਏਕਤਾ ਕਰਨੀ ਪਵੇਗੀ? ਇਹ ਵਿਚਾਰ ਸਰਦਾਰ simranjit singh maan, ਪ੍ਰਧਾਨ shromani akali dal amritsar ਨੇ ਆਰ.ਐਸ.ਐਸ. ਮੁਖੀ ਸ਼੍ਰੀ ਮੋਹਨ ਭਗਵੰਤ ਵੱਲੋਂ ਹਿੰਦੂਆਂ ਵਿੱਚ ਏਕਤਾ ਦੀ ਨਿਰਾਧਾਰ ਦੁਹਾਈ ਦੇਣ ਦੀ ਕੀਤੀ ਜਾ ਰਹੀ ਬਿਆਨਬਾਜ਼ੀ ਨੂੰ ਗੈਰ ਹਿੰਦੂਆਂ ਲਈ ਅਤੇ ਘੱਟ ਗਿਣਤੀਆਂ ਲਈ ਵੱਡਾ ਖਤਰਾ ਕਰਾਰ ਦਿੰਦੇ ਹੋਏ ਅਤੇ ਸਮੁੱਚੀਆਂ ਘੱਟ ਗਿਣਤੀ ਕੌਮਾਂ ਅਤੇ ਗੈਰ ਹਿੰਦੂ ਵਰਗਾਂ ਨੂੰ ਬਿਨਾਂ ਕਿਸੇ ਦੇਰੀ ਦੇ ਆਪਣੇ ਹੱਕ ਹਕੂਕਾਂ ਤੇ ਵਿਧਾਨਿਕ ਹੱਕਾਂ ਦੀ ਰਾਖੀ ਲਈ ਇੱਕ ਪਲੇਟਫਾਰਮ ਤੇ ਇਕੱਤਰ ਹੋ ਜਾਣ ਦੀ ਸੰਜੀਦਾ ਅਪੀਲ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਸ਼੍ਰੀ ਭਗਵੰਤ ਵੱਲੋਂ ਹਿੰਦੂਆਂ ਦੀ ਏਕਤਾ ਸੰਬੰਧੀ ਕੀਤੀ ਬਿਆਨਬਾਜ਼ੀ ਤੋਂ ਇੰਜ ਜਾਪਦਾ ਹੈ ਕਿ ਸ਼੍ਰੀ ਭਗਵੰਤ ਅਤੇ ਆਰ.ਐਸ.ਐਸ. ਦੇ ਕੱਟੜਵਾਦੀ ਸੰਗਠਨ ਇੰਡੀਆ ਵਿੱਚ ਵਸਣ ਵਾਲੀਆਂ ਘੱਟ ਗਿਣਤੀ ਕੌਮਾਂ ਤੇ ਗੈਰ ਹਿੰਦੂਆਂ ਲਈ ਉਸੇ ਤਰ੍ਹਾਂ ਦਾ ਜ਼ਬਰ ਜ਼ੁਲਮ ਕਰਨ ਦੀਆਂ ਵਿਉਂਤਾਂ ਬਣਾ ਰਹੇ ਹਨ, ਜਿਵੇਂ ਨਾਜ਼ੀਆਂ ਨੇ ਨਿਊਰਮਬਰਗ ਲਾਅ 1935 ਰਾਹੀਂ ਉਸ ਸਮੇਂ 60 ਲੱਖ ਯਹੂਦੀਆਂ ਨੂੰ ਗੈਸ ਚੈਂਬਰਾਂ ਵਿੱਚ ਪਾ ਕੇ ਜਬਰੀ ਸਾੜ ਕੇ ਅਣਮਨੁੱਖੀ ਤੇ ਗੈਰ ਇਨਸਾਨੀਅਤ ਅਮਲ ਕੀਤੇ ਸਨ। ਉਸੇ ਤਰ੍ਹਾਂ ਘੱਟ ਗਿਣਤੀ ਸ਼ਡਿਊਲਡ ਕਾਸਟ ਆਦੀਵਾਸੀਆਂ ਉੱਤੇ ਜ਼ਬਰ ਢਾਉਣ ਦੀ ਸੋਚ ਉੱਤੇ ਅਮਲ ਕਰਨ ਜਾ ਰਹੇ ਹਨ। ਸਾਡੀ ਪਾਰਟੀ ਇਹ ਮਹਿਸੂਸ ਕਰਦੀ ਹੈ ਕਿ ਅਜੋਕੇ ਸਮੇਂ ਸੰਸਾਰ ਦੀਆਂ ਘੱਟ ਗਿਣਤੀ ਕੌਮਾਂ ਉਸ ਦਿਸ਼ਾ ਵੱਲ ਵਧ ਰਹੀਆਂ ਹਨ ਕਿ ਜਿਵੇਂ ਯਹੂਦੀਆਂ ਉੱਤੇ ਜ਼ਬਰ ਢਾਇਆ ਗਿਆ ਸੀ, ਉਸ ਨੂੰ ਘੱਟ ਗਿਣਤੀ ਕੌਮਾਂ ਬਿਲਕੁਲ ਬਰਦਾਸ਼ਤ ਨਹੀਂ ਕਰਨਗੀਆਂ ਅਤੇ ਨਾ ਹੀ ਯਹੂਦੀਆਂ ਜਿਪਸੀਆਂ ਦੀ ਤਰ੍ਹਾਂ ਖੁੱਲ੍ਹੇ ਆਮ ਜ਼ਬਰ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਇਸ ਲਈ ਕੱਟੜਵਾਦੀ ਆਰ.ਐਸ.ਐਸ. ਸੰਗਠਨ ਤੇ ਉਸ ਦੇ ਮੁਖੀ ਨੂੰ ਆਪਣੀਆਂ ਮੰਦ ਭਾਵਨਾ ਭਰੀਆਂ ਨੀਤੀਆਂ ਤੇ ਅਮਲਾਂ ਤੋਂ ਤੋਬਾ ਕਰਕੇ ਸੰਸਾਰਕ ਜਮਹੂਰੀਅਤ ਅਤੇ ਅਮਨਮਈ ਨੀਤੀਆਂ ਉੱਤੇ ਪਹਿਰਾ ਦੇਣਾ ਪਵੇਗਾ। ਅਜਿਹਾ ਅਮਲ ਹੀ ਇਹਨਾਂ ਕੱਟੜਵਾਦੀਆਂ ਲਈ ਅਤੇ ਇੰਡੀਆ ਦੇ ਅਮਨ ਚੈਨ ਲਈ ਸਹਾਈ ਹੋ ਸਕੇਗਾ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜ਼ਰੂਰ ਸਾਂਝੇ ਕਰਿਓ।